ਸਰਕਾਰ ਹੈ, ਪਰ ਤੁਸੀਂ ਕਹਿੰਦੇ ਹੋ ਮੀਡੀਆ ਨੂੰ ਹੱਥ ਪਾ ਲਿਆ। ਹਰੇਕ ਦਾ ਆਪਣਾ ਆਪਣਾ ਨਜ਼ਰੀਆ ਹੈ ਸਾਹਿਬ। ਕਹਿੰਦੇ ਤੂੰ ਰੋਨੀ ਹੈ ਕਾਲੇ ਚੰਮ ਨੂੰ, ਇੱਥੇ ਰੁੜ ਗਏ ਕਲੰਗੀਆਂ ਵਾਲੇ। ਅੱਜ ਸਿਮਰਨਜੀਤ ਮਾਨ ਹੋਰਾਂ ਨੂੰ ਰੋੜ ਰੱਖਿਆ ਉੱਥੇ। ਐਮਪੀ ਸਾਹਿਬ ਹੈ ਸਾਹਿਬ, ਜਿਨ੍ਹਾਂ ਨੇ ਠੋਕਿਆ ਇਹਨਾਂ ਦੇ ਆਪ ਦੀ ਸਰਕਾਰ ਬਣਦੇ ਬਣਦੇ ਆਮ ਆਦਮੀ ਪਾਰਟੀ ਸਰਕਾਰ ਨੂੰ, ਚਾਹੇ ਜੋ ਵੀ ਸਾਡੇ ਡਿਫਰੈਂਸਿਸ ਰਹੇ ਹੋਣੇ, ਚੁਣੇ ਹੋਏ ਨੁਮਾਇੰਦੇ ਹੈ ਪੰਜਾਬ ਦੇ, ਮੈਂਬਰ ਆਫ ਪਾਰਲੀਮੈਂਟ ਹੈ। ਅੱਜ ਕਹਿੰਦੇ ਇਸ ਪ੍ਰੋਟੈਸਟ 'ਚ ਨਹੀਂ ਜਾਣ ਦੇਣਾ। ਕਾਹਦਾ ਪ੍ਰੋਟੈਸਟ? ਕਾਹਦਾ ਹੈ ਪ੍ਰੋਟੈਸਟ? ਉਹਨਾਂ ਲੋਕਾਂ ਦਾ ਹੈ, ਉਹਨਾਂ ਵਾਸਤੇ ਹੈ ਜਿਹਨੇ ਜਿਨ੍ਹਾਂ ਨੇ ਭਗਵੰਤ ਮਾਨ ਜੀ ਨੂੰ ਉਹਨਾਂ ਦੀ ਜ਼ੁਬਾਨ ਦੇ ਅੰਦਰ ਜਵਾਬ ਦਿੱਤਾ। ਭਗਵੰਤ ਮਾਨ ਜੀ ਨੇ ਸਾਰੀ ਉਮਰ ਆਪਣੀ ਰੋਜੀ ਰੋਟੀ ਟਿੱਚਰਾਂ ਕਰਕੇ ਕਮਾਈ ਹੈ, ਲੋਕਾਂ ਦੇ ਝੇਡਾਂ ਕਰਕੇ, ਲੋਕਾਂ ਦੇ ਮਜ਼ਾਕ ਉਡਾ ਕੇ, ਲੋਕਾਂ ਦੇ ਖਿਲਾਫ ਬੋਲ ਕੇ ਆਪਣੀ ਜ਼ਿੰਦਗੀ, ਆਪਣਾ ਕੈਰੀਅਰ ਬਣਾਇਆ। ਤੇ ਅੱਜ ਜੇ ਕਿਸੇ ਉਹਨਾਂ ਦੇ ਪੁਰਾਣੇ ਕੁਲੀਗ ਨੇ ਆਵਾਜ਼ ਕੋਈ ਉਠਾਤੀ, ਉਹਨਾਂ ਦੀ ਭਾਸ਼ਾ 'ਚ ਬੋਲਤਾ, ਜਿਵੇਂ ਉਹ ਲੋਕਾਂ ਦਾ ਮਜ਼ਾਕ ਉਡਾਉਂਦੇ ਆ, ਅਗਰ ਕਿਸੇ ਨੇ ਉਹਨਾਂ ਨੇ ਮਜ਼ਾਕ ਉਡਾਤਾ, ਤੇ ਅੱਜ ਚੁੱਭ ਬਹੁਤ ਡੂੰਘਾ ਰਿਹਾ ਸਾਹਿਬ। ਇੱਕ ਦੇ ਬਾਅਦ ਇੱਕ ਪਰਚਾ ਠੋਕੀ ਤੁਰੀ ਜਾਂਦੇ। ਪਹਿਲਾਂ ਖਹਿਰਾ ਸਾਹਿਬ ਤੇ ਪਰਚੇ ਠੋਕੇ, ਹੁਣ ਆ ਇਹਦਾ ਮੈਂ ਤਾਂ ਸਮਝਦਾ ਕੋਈ ਜਾਂ ਤਾਂ ਬਹਾਨਾ ਹੈ ਜਾਂ ਭਾਣਾ ਹੈ। ਆਹ ਭਾਣਾ ਪੰਜਾਬ ਤੇ ਜ਼ਰੂਰ ਵਰਤ ਗਿਆ ਸਾਹਿਬ। ਆਹ ਸਿੱਧੂ ਸਾਹਿਬ ਦਾ ਮਸਲਾ ਨਹੀਂ, ਆਹ ਇੱਕ ਪਿਕਚਰ ਦਿਖਾ ਰਿਹਾ ਹੈ ਵੀ ਅੱਜ ਪੰਜਾਬ ਦੇ ਅੰਦਰ ਸਰਕਾਰ ਕਿੰਨੀ ਘਬਰਾਈ ਹੋਈ ਹੈ। ਸਰਕਾਰ ਆਪਣੇ ਖਿਲਾਫ ਆਵਾਜ਼ ਸੁਣਨ ਤੋਂ, ਜਿਹੜੇ ਲੋਕਤੰਤਰ ਦੀ ਦੁਹਾਈ ਦੇ ਰਹੇ ਸੀਗੇ, ਜਿਨ੍ਹਾਂ ਨੇ ਉੱਥੇ ਰਾਮਲੀਲਾ ਮੈਦਾਨ ਦੇ ਅੰਦਰ ਲੋਕਤੰਤਰ ਬਚਾਉਣ ਦੀ ਆਵਾਜ਼ ਲੈ ਕੇ ਚੱਕੇ ਸੀਗੇ, ਅੱਜ ਲੋਕਤੰਤਰ ਦਾ ਗਲਾ ਕੌਣ ਘੁੱਟੇ ਜਾ ਰਿਹਾ? ਕਾਨੂੰਨ ਦੀ ਗੱਲ ਕਰਦੇ ਆ ਵੀ ਬਹੁਤ ਕਾਲੇ ਕਾਨੂੰਨ ਬਣਾ ਕੇ ਤੇ ਸਾਨੂੰ ਸਾਡੇ ਸੁਪਰੀਮੋ ਕੇਜਰੀਵਾਲ ਸਾਹਿਬ ਨੂੰ ਬੁਲਾਇਆ ਜਾ ਰਿਹਾ, ਪਰ ਇਹਨਾਂ ਤੇ ਸਿਮਰਨਜੀਤ ਮਾਨ ਤੇ ਕਿਹੜਾ ਕਾਨੂੰਨ ਲਾਇਆ ਸਾਹਿਬ? ਉਹਨਾਂ ਨੂੰ ਕਿਵੇਂ ਬਿਠਾ ਰੱਖਿਆ? ਇਹ ਤਾਂ ਕੇਜਰੀਵਾਲ ਸਾਹਿਬ ਨੂੰ ਤਾਂ ਅਜੇ ਬੁਲਾਇਆ ਹੀ ਹੈ। ਉਹ ਕਹਿੰਦੇ
ਉਹ ਯਾਤਰਾ ਨੂੰ ਕਿਵੇਂ ਵੇਖਦੇ ਹੋ? ਅੱਜ ਦੀ ਸ਼ੁਰੂਆਤ ਹੋਈ ਹੈ।
ਪੰਜਾਬ ਤਾਂ ਬਚਾਉਣਾ ਪਊਗਾ ਸਭ, ਚਾਹੇ ਉਹ ਵੀ ਯਾਤਰਾ ਕਰਨ ਆ, ਹਰੇਕ ਕੋਈ ਅੱਜ ਪੰਜਾਬ ਬਚਾਉਣ ਵੀ ਆ। ਜਿਹੜੇ ਅੱਜ ਸਿਮਰਨਜੀਤ ਮਾਨ ਔਰ ਕਿਸ ਕਿਸ ਪਾਸੇ ਚੱਲੇ ਸੀਗੇ, ਪੰਜਾਬ ਬਚਾਓ ਵਾਲੀ ਗੱਲ ਉਹ ਕਰੀ ਜਾਂਦੇ ਜਿਹੜੇ ਅੰਦਰ ਬੈਠੇ ਹੈ। ਪੰਜਾਬ ਦੇ ਅੰਦਰ ਕੋਈ ਵੀ ਵਰਗ ਅੱਜ ਸੁਰੱਖਿਅਤ ਹੈ ਨਹੀਂ ਸਭ। ਹਰੇਕ ਬੰਦਾ ਚਾਹ ਰਿਹਾ ਵੀ ਪੰਜਾਬ ਬਚਾ ਲਓ, ਅਸੀਂ ਬਚ ਜਾਈਏ, ਆਪਣੀ ਜਾਨ ਬਚਾਉਣ ਦੇ ਲਾਲੇ ਪਏ ਹੈ ਸਾਰਿਆਂ ਨੂੰ। ਆਹ ਜਿਹੜੀ ਅਫਰਾ ਤਫਰੀ ਮਚੀ ਹੈ, ਆਹ ਬਹੁਤ ਸੋਚਣ ਵਾਲੀ ਗੱਲ ਹੈ। ਕੋਈ ਸਿਰਫ ਰਾਜਨੀਤਿਕ ਨੂੰ ਪੁੱਟ ਦੇ ਕੇ ਅਸੀਂ ਕਹਿੰਦੇ ਵੀ ਸੁਨੀਲ ਕਹਿ ਰਿਹਾ, ਸੁਖਬੀਰ ਬਾਦਲ ਕਹਿ ਰਿਹਾ ਜਾਂ ਕੋਈ ਹੋਰ, ਹੋਰ ਤਾਂ ਕਹਿ ਹੀ ਨਹੀਂ ਰਹੇ। ਕਾਂਗਰਸ ਤਾਂ ਰਲੀ ਹੋਈ ਹੈ। ਹੁਣ ਚੰਡੀਗੜ੍ਹ ਦੇ ਅੰਦਰ ਦੋਨੋਂ ਇਕੱਠੇ ਹੋ ਕੇ ਸੁਪਰੀਮ ਕੋਰਟ 'ਚ ਜਾਣਗੇ, ਇੱਥੇ ਲੜੀ ਜਾਂਦੇ ਆਪਸ 'ਚ, ਕਹਿੰਦੇ ਸਾਨੂੰ ਇਹ ਕਹਿੰਦੇ ਸਾਰੇ ਚੋਰ, ਇਹਨਾਂ ਦਾ ਨਾਮ ਸਾਨੂੰ ਬਿਠਾ ਕੇ ਬਦਨਾਮ ਹੋ ਜਾਵਾਂਗੇ, ਬਰਾਬਰ ਬਿਠਾ ਕੇ ਬਦਨਾਮ ਹੋ ਜਾਵਾਂਗੇ। ਇਹਨਾਂ ਲੋਕਾਂ ਦੇ ਨਾਲ ਕਾਹਦਾ ਇਹਨਾਂ ਦਾ ਸਾਥ ਹੈ? ਪਰ ਪੰਜਾਬ ਬਦਲਾ ਬਚਾਉਣ ਦੀ ਅੱਜ ਲੋੜ ਹੈ ਸਰ।
ਜਾਖੜ ਜੀ, ਇਸ 'ਚ ਕਿ ਇਸ ਇਸ ਵਿੱਚ ਇਹ ਹੈ ਕਿ ਨਵਜੋਤ ਸਿੰਘ ਸਿੱਧੂ ਨੂੰ ਵੀ ਨਿਯੋਤਾ ਦਿੱਤਾ ਗਿਆ ਯਾਤਰਾ ਦੇ ਵਿਚਕਾਰ ਆਉਣ ਦੇ ਲਈ, ਪੰਜਾਬ ਬਚਾਓ ਯਾਤਰਾ ਦੇ ਵਿੱਚ।
ਜਾਖੜ ਸਾਹਿਬ,
ਪੰਜਾਬ ਬਚਾਉਣਾ ਸਾਰਾ ਅੱਛੀ ਗੱਲ ਹੈ, ਨਿਯੋਤਾ ਦਿੱਤੀ ਹੈ, ਉਹਨਾਂ ਦੀ ਵੱਡੀ ਸੋਚ ਹੈ।
ਜਾਖੜ ਸਾਹਿਬ, ਕੱਲ ਕੁਲਦੀਪ ਵੈਦ ਤੁਹਾਨੂੰ ਮਿਲੇ, ਟਿਕਟਾਂ ਦੀ ਹੋੜ ਕਾਂਗਰਸ 'ਚ ਹੈਗੀ ਹੈ, ਕੋਈ ਹੋਰ ਸਾਂਸਦ ਵੀ ਇਨ ਟੱਚ ਹੈਗੇ? ਕਿਉਂਕਿ ਕੁਝ ਕੁ ਬੀਜੇਪੀ ਕਾਂਗਰਸ ਦੇ ਜਿਹੜੇ ਲੀਡਰ ਨੇ ਮੌਜੂਦਾ, ਉਹ ਵੀ ਇਨ ਟੱਚ ਹੈ ਬੀਜੇਪੀ ਦੇ ਨਾਲ ਸ਼ਾਮਲ ਕਰ ਰਹੇ।
ਅਮਨ ਜੀ, ਕੱਲ੍ਹ ਮੇਰੀ ਮੁਲਾਕਾਤ ਹੋਈ, ਬਿਲਕੁਲ ਇੱਕ ਸ਼ਿਸ਼ਟਾਚਾਰਿਕ ਅਨੌਪਚਾਰਿਕ ਮੁਲਾਕਾਤ ਸੀਗੀ ਤੇ ਮੇਰੇ ਬਹੁਤ ਅੱਛੇ ਸੰਬੰਧ ਵੀ ਹੈ, ਮੇਰੇ ਬਹੁਤ ਅੱਛੇ ਸੰਬੰਧ ਸਾਰਿਆਂ ਨਾਲ ਹੀ ਹੈ। ਆਹ ਜਿਹੜਾ ਉਤਲੇ ਫਲੋਟ ਸਮ ਹੈ ਨਾ, ਪੰਜ ਚਾਰ ਛੱਡ ਦਿਓ, ਜਿਹੜਾ ਪਾਣੀ 'ਚ ਨਿੱਤਰ ਕੇ ਉੱਤੇ ਆ ਗਿਆ ਜਿਹੜਾ, ਉਹਨਾਂ ਨੂੰ ਛੱਡ ਦਿਓ, ਬਾਕੀ ਮੇਰੇ ਸਾਰਿਆਂ ਨਾਲ ਹੀ ਹੈ। ਇਹਨੂੰ ਕਿਸੇ ਵੀ ਰਾਜਨੀਤਿਕ ਦ੍ਰਿਸ਼ਟੀ ਨਾਲ ਨਾ ਦੇਖਿਆ ਜਾਵੇ। ਜੋ ਕੁਝ ਹੋਊਗਾ ਤੁਹਾਡੇ ਸਾਹਮਣੇ ਹੋਊਗਾ, ਇੱਥੇ ਆ ਕੇ ਹੋਊਗਾ। ਉਹ ਤਾਂ ਕੌਣ, ਮੈਂ ਕਿਸ ਨੂੰ ਮਿਲਦਾ ਨਹੀਂ ਮਿਲਦਾ, ਮੈਂ ਤਾਂ ਸਾਰਿਆਂ ਨੂੰ ਮਿਲਦਾ। ਕੋਈ ਇਸ ਗੱਲ ਦਾ ਮੈਂ ਸਮਝਦਾ ਰਾਜਨੀਤਿਕ ਇਹਨੂੰ ਰੰਗ ਨਾ ਦਿੱਤਾ ਜਾਵੇ। ਮੇਰੇ ਕੁਲਦੀਪ ਜੀ ਨਾਲ ਬਹੁਤ ਹੀ ਘਨਿਸ਼ਟ ਸੰਬੰਧ ਹੈ, ਚਾਹੇ ਉਹ ਪਾਰਟੀ ਦੂਜੀ 'ਚ।
Subscribe to One India channel and never miss an update.